ਤੁਸੀਂ ਮੇਰੇ ਭਰਾ ਬੈਠੇ ਹੋ, ਬਜ਼ੁਰਗ ਬੈਠੇ ਹੋ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਕਿੱਦਾਂ ਮਨਾਈਏ, ਇੱਥੋਂ ਸ਼ੁਰੂ ਕਰੀਏ ਆਪਾਂ। ਸਾਡੀ ਕੌਮ ਨੇ ਬਹੁਤ ਵੱਡੇ ਪੱਧਰ ਤੇ ਮਨਾਉਣਾ ਵਾ, ਸਾਨੂੰ ਮਨਾਉਣਾ ਵੀ ਚਾਹੀਦਾ। ਪਿੰਡ ਪਿੰਡ ਸਮਾਗਮ ਹੋਣੇ ਆ, ਨਗਰ ਕੀਰਤਨ ਨਿਕਲਣੇ ਆ, ਵੱਡੇ ਵੱਡੇ ਲੰਗਰ ਲੱਗਣੇ ਆ। ਕੋਈ ਇਹੋ ਜਿਹਾ ਗੁਰੂ ਘਰ ਨਹੀਂ ਹੋਵੇਗਾ ਜਿੱਥੇ ਆਪਾਂ ਜਾ ਕੇ ਸ਼ਰਧਾ ਦੇ ਫੁੱਲ ਭੇਟ ਨਹੀਂ ਕਰਨੇ। ਕਰਨੇ ਵੀ ਚਾਹੀਦੇ, ਸਾਡੇ ਬਾਬੇ ਆ। ਮੈਂ ਦੋ ਸੌਖੇ ਤਰੀਕੇ ਦੱਸੂਗਾ, ਜਾਓ ਇਹਨਾਂ ਦੇ ਅਸਰ ਕਰ ਲਿਓ। ਮੈਂ ਕਹਿੰਦਾ ਬਾਬਾ ਫਤਿਹ ਸਿੰਘ ਦੀਆਂ ਸਭ ਤੋਂ ਜ਼ਿਆਦੀਆਂ ਖੁਸ਼ੀਆਂ ਤੁਹਾਡੇ ਘਰ ਹੀ ਹੋਣਗੀਆਂ ਔਰ ਕਿਸੇ ਦੇ ਘਰ 'ਚ ਨਹੀਂ ਹੋਣਗੀਆਂ। ਲੰਗਰ ਭਾਵੇਂ ਨਾ ਲਾਇਓ, ਛਬੀਲ ਭਾਵੇਂ ਨਾ ਲਾਇਓ, ਨਹੀਂ ਦੀਵਾਨ ਲਾਉਣਾ ਨਾ ਲਾਇਓ, ਕੁਝ ਨਹੀਂ ਕਰਨਾ ਨਾ ਕਰਿਓ, ਆ ਦੋ ਕੰਮਾਂ ਤੇ ਅਸਰ ਜ਼ਰੂਰ ਕਰਿਓ। ਜਾਓ ਜੇ ਇਹਨਾਂ ਦੋ ਗੱਲਾਂ ਤੇ ਅਸਰ ਕਰ ਲਿਆ।